ਕੈਪਟਨ ਕਨਿੰਗਮ ਦੀ ਕਬਰ ਹੈ। ਕਨਿੰਗਮ ਬਾਰੇ ਨਾ ਸਾਡੇ ਸਿੱਖਾਂ ਦੇ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ ਹੈ, ਪਰ ਦੁੱਖ ਦੀ ਗੱਲ ਇਹ ਹੈ ਵੀ ਸਾਡੇ ਪੜ੍ਹੇ ਲਿਖਿਆਂ ਨੂੰ ਵੀ ਨਹੀਂ ਪਤਾ ਹੈਗਾ। ਇਹ ਉਹ ਬੰਦਾ ਸੀ ਜਿਹਨੂੰ ਸਿੱਖਾਂ ਬਾਰੇ ਲਿਖਣ ਕਰਕੇ ਉਮਰਾਂ ਦੀ ਕੈਦ ਭੁਗਤਣੀ ਪਈ ਸੀ। ਬਾਈ ਸਤਿਗੁਰੂ ਹੋਰਾਂ ਨੇ ਆਪਣੇ ਗਾਣੇ 'ਚ ਵੀ ਪਾਇਆ ਸੀਗਾ ਇਹਦਾ ਇੱਕ ਬੋਲ। ਇਹਨੇ ਜਿਹੜੀ ਸਿੱਖ ਐਂਗਲੋ ਯੁੱਧ ਪਹਿਲੀ ਹੈ ਤੇ ਦੂਜੀ ਹੈ, ਅੰਗਰੇਜ਼ਾਂ ਵੱਲੋਂ ਲੜੀ ਹੈ ਆਪਣੇ ਵਿਰੁੱਧ, ਪਰ ਇਸ ਬੰਦੇ ਨੇ ਸਿੰਘਾਂ ਦੇ ਕਾਰਨਾਮੇ ਸੱਚੀ ਲਿਖੇ ਹੈ। ਇਹਨੇ ਦੱਸਿਆ ਵੀ ਸਿੰਘ ਕਿਵੇਂ ਲੜੇ ਸੀ। ਡੋਗਰਿਆਂ ਦੀਆਂ ਕਰਤੂਤਾਂ ਇਸ ਬੰਦੇ ਕਰਕੇ ਸਾਹਮਣੇ ਆਈਆਂ ਸੀ। ਸਾਡੇ ਜਿੰਨੇ ਵੀ ਇਤਿਹਾਸਕਾਰ ਇਤਿਹਾਸ ਲਿਖਿਆ ਜਿਨ੍ਹਾਂ ਨੇ, ਉਹਨਾਂ ਦੇ ਵਿੱਚ ਜੇ ਆਪਾਂ ਲਾਸਟ ਦੇ ਵਿੱਚ ਜਾਈਏ ਨਾ, ਹਵਾਲਾ ਇਹ ਬੰਦੇ ਦਾ ਦਿੰਦੇ ਆ, ਕਿਉਂਕਿ ਇਹਨੇ ਅੱਖੀਂ ਦੇਖਿਆ ਸੀ ਸਾਰਾ ਕੁਝ। ਸੋ ਮੇਰੀ ਬੇਨਤੀ ਹੈ ਸਿੱਖ ਕੌਮ ਨੂੰ, ਇੱਕ ਤਾਂ ਨਾ ਇੱਥੇ ਹਾਲਾਤ ਬਹੁਤ ਮਾੜੇ ਸੀ ਯਾਰ, ਇਹਦੀ ਆਪਾਂ ਜ਼ਰੂਰ ਸਾਰੇ ਸਿੱਖ ਕਦਰ ਕਰੀਏ ਤੇ ਇੱਥੇ ਆਇਆ ਕਰੋ, ਇਹਦਾ ਖਿਆਲ ਰੱਖਿਆ ਜਾਏ। ਇਹ ਬੰਦੇ ਕਰਕੇ ਅੱਜ ਸਾਡਾ ਇਤਿਹਾਸ ਬਹੁਤ ਹੱਦ ਤੱਕ ਜਿਉਂਦਾ ਹੈ, ਨਹੀਂ ਸਾਨੂੰ ਡੋਗਰਿਆਂ ਬਾਰੇ ਨਹੀਂ ਸੀ ਪਤਾ ਹੋਣਾ। ਸਾਨੂੰ ਬਹੁਤ ਸਾਰੀਆਂ ਚੀਜ਼ਾਂ ਉਹ ਸੀਆਂ ਜਿਹੜੀਆਂ ਤੋੜ ਮਰੋੜ ਕੇ ਪੇਸ਼ ਕਰ ਦਿੱਤੀਆਂ ਜਾਂਦੀਆਂ, ਪਰ ਇਸ ਬੰਦੇ ਨੇ ਆਪ ਦਾ ਆਪ ਗਵਾ ਕੇ ਆਪਣਿਆਂ ਨਾਲ ਵੈਰ ਪਾ ਕੇ ਸਾਡੇ ਪੱਖ 'ਚ ਖੜਿਆ, ਪਰ ਅਸੀਂ ਇਹਦੀ ਕਦਰ ਨਹੀਂ ਪਾਈ ਯਾਰ।
ਸਭ ਤੋਂ ਵੱਡੀ ਦੁੱਖ ਦੀ ਗੱਲ ਹੈ ਜਿਹੜੀ ਵੀ ਜਿਹੜੀ ਜਿਹੜੀ ਕਿਤਾਬ ਲਿਖੀ ਸੀ ਹਿਸਟਰੀ ਆਫ the Sikhs, ਉਹ ਪੰਜਾਬੀ 'ਚ ਵੀ ਨਹੀਂ ਕਿਤੇ ਪੜ੍ਹਨ ਨੂੰ ਮਿਲਦੀ, ਅੰਗਰੇਜ਼ੀ 'ਚ ਵੀ ਨਹੀਂ ਮਿਲਦੀ ਕਿਤੇ ਪੜ੍ਹਨ ਵਾਸਤੇ।
ਹੂੰ।
ਪੰਜਾਬੀ 'ਚ ਗੁਰਮੁਖ ਸਿੰਘ ਗੁਰਮੁਖ ਨੇ ਅਨੁਵਾਦ ਕੀਤਾ ਸੀ, ਉਹ ਅਨੁਵਾਦ ਵੀ ਨਹੀਂ ਕਿਤੇ ਮਿਲਦਾ, ਜਦੋਂ ਕਿ ਬੱਚੇ ਬੱਚੇ ਨੂੰ ਇਹ ਕਿਤਾਬ ਪੜ੍ਹਾਉਣੀ ਚਾਹੀਦੀ ਹੈ।
ਆਪਣਿਆਂ ਬਾਰੇ ਤਾਂ ਸਾਰੇ ਬੋਲਦੇ ਆ ਵੀ ਸਾਡੇ ਨੇ ਐ ਕੀਤਾ, ਸਾਡੇ ਨੇ ਕੀਤਾ, ਪਰ ਆਹ ਦੂਜੇ ਪੱਖ ਤੋਂ ਹੋ ਕੇ ਬੰਦੇ ਨੇ ਸੱਚ ਬੋਲਣ ਦੀ ਜੁਰਤ ਕੀਤੀ ਸੀ ਯਾਰ। ਪਰ ਸਾਡੇ ਵਾਲੇ ਉਵੇਂ ਹੋਰ ਹੋਰ ਮੇਲਿਆਂ ਤੇ ਤੁਰੇ ਫਿਰਦੇ ਆ ਉੱਥੇ ਹੱਥਾਂ 'ਚ ਕੰਗਣੇ ਜੇ ਪਾ ਕੇ, ਪਰ ਆਹ ਇੱਥੇ ਮੇਲਾ ਲੱਗਣਾ ਚਾਹੀਦਾ ਅਸਲ 'ਚ।